ਪਿਓ ਪੇਂਟ ਕਰਦਾ ਹੈ, ਦਿਹਾੜੀ ਕਰਨ ਵਾਲੀ ਜਗ੍ਹਾ ਤੇ ਹੀ ਪਹੁੰਚ ਜਾਂਦਾ ਹੈ, ਲਿਆ ਕੱਢ ਪੈਸੇ। ਹੁਣ ਪਿਓ ਬਹੁਤ ਮਿਹਨਤ ਕਰੇ, ਪੁੱਤਰ ਪੈਸੇ ਖਰਾਬ ਕਰ ਦਿਆ ਕਰੇ। ਇੱਕ ਦਿਨ ਪਿਓ ਢਿੱਲਾ ਹੋ ਗਿਆ, ਕਿਹਾ ਪੁੱਤਰ ਅੱਜ ਤੂੰ ਜਾ ਕੇ ਮਿਹਨਤ ਕਰਕੇ ਆ। ਦਸ ਰੁਪਈਏ ਕਮਾ ਕੇ ਲਿਆਇਆ। ਤੇ ਸਾਧ ਸੰਗਤ ਪਤਾ ਤੇ ਫੇਰ ਲੱਗਦਾ ਜਦੋਂ ਪਿਓ ਦੀ ਜ਼ਿੰਮੇਵਾਰੀ ਨਿਭਾਣੀ ਪਵੇ। ਤੇ ਸਾਧ ਸੰਗਤ ਕਹਿੰਦੇ ਸੀ ਨਾ, ਇੱਕ ਕਹਾਵਤ ਹੈ, ਕਹਿੰਦੇ ਜਦੋਂ ਬਾਪੂ ਬਾਪੂ ਕਹਿੰਦੇ ਸੀ ਤੇ ਬੜੇ ਸੁਖੀ ਰਹਿੰਦੇ ਸੀ, ਜਦੋਂ ਬਾਪੂ ਬਾਪੂ ਕਹਾਇਆ ਤੇ ਬੜਾ ਦੁੱਖ ਪਾਇਆ।
ਰਹਿੰਦੇ ਸੀ। ਪਾਇਆ।
ਮਿੰਟ 'ਚ ਕਹਿ ਦੇਣਾ ਆਹ ਚਾਹੀਦਾ ਮੈਨੂੰ, ਮੋਟਰਸਾਈਕਲ ਚਾਹੀਦਾ ਮੈਨੂੰ, ਆਹ ਚਾਹੀਦਾ, ਉਹ ਚਾਹੀਦਾ। ਤੇ ਜਦੋਂ ਆਪ ਤੇਰੇ ਪੁੱਤ ਨੇ ਤੈਨੂੰ ਕਿਹਾ ਮੈਨੂੰ ਮੋਟਰਸਾਈਕਲ ਚਾਹੀਦਾ, ਕਿੱਥੋਂ ਲਿਆਵਾਂ ਮੈਂ, ਪਤਾ ਤਾਂ ਫੇਰ ਲੱਗਦਾ ਹੈ।
ਫਿਰ ਲੱਗਦਾ
ਸਾਧ ਸੰਗਤ ਅੱਜ ਕਮਾ ਕੇ ਲਿਆਇਆ, ਪਿਓ ਨੇ ਕਿਹਾ ਲਿਆ ਦੇ ਦਸ ਰੁਪਈਏ, ਬੜਾ ਔਖਾ ਜਿਹਾ ਹੋ ਕੇ ਦਸ ਰੁਪਈਏ ਦਿੰਦਾ। ਤੇ ਪਿਓ ਨੇ ਲਾਗੇ ਖੂਹ ਸੀ, ਸੁੱਟਣ ਲੱਗਿਆ, ਬਾਂਹ ਫੜ ਲਈ। ਤੇ ਸਾਧ ਸੰਗਤ ਕਹਿੰਦਾ ਪਿਤਾ ਜੀ ਪੈਸੇ ਕਾਹਨੂੰ ਸੁੱਟ ਰਹੇ ਹੋ? ਕਹਿੰਦੇ ਜਦੋਂ ਮੇਰੇ ਕਮਾਏ ਸੁੱਟਦਾ ਸੀ, ਕਹਿੰਦੇ ਉਦੋਂ ਕਦਰ ਨਹੀਂ ਸੀ, ਅੱਜ ਮਿਹਨਤ ਕਰਕੇ ਮੈਨੂੰ ਪਤਾ ਲੱਗਿਆ ਵੀ ਪੈਸੇ ਦੀ ਕੀਮਤ ਕੀ ਹੈ।
ਕੀ ਹੈ।
ਗੱਲ ਪੈਸੇ ਦੀ ਨਹੀਂ ਚੱਲਦੀ, ਗੱਲ ਗੁਰੂ ਦੇ ਕਕਾਰਾਂ ਦੀ ਚੱਲਦੀ ਹੈ। ਜਦੋਂ ਗੁਰੂ ਪੇਪਰ ਲੈਂਦੇ ਸੀ, ਪ੍ਰੀਖਿਆ ਲੈਂਦੇ ਸੀ, ਸਿੱਖ ਕਕਾਰਾਂ ਦਾ ਸਤਿਕਾਰ ਕਰਦੇ ਸੀ। ਅੱਜ ਫਰੀ ਦੇ ਵਿੱਚ ਕਕਾਰ ਮਿਲ ਰਹੇ ਨੇ, ਪੰਜ ਕਕਾਰ। ਕੰਘਾ ਕਿੱਥੇ ਆ ਤੇ ਬੰਦਾ ਕਿੱਥੇ ਆ? ਆਖੋ ਸਤਨਾਮ ਸ੍ਰੀ ਸਾਹਿਬ ਕਿੱਥੇ ਹੈ?
ਸ੍ਰੀ ਵਾਹਿਗੁਰੂ।
ਕਈਆਂ ਨੇ ਉਹ, ਉਹ ਗਲ ਦੇ ਵਿੱਚ ਪਾਈ ਹੁੰਦੀ ਨਾ, ਉਹਦੇ ਵਿੱਚ ਛੋਟਾ ਜਿਹਾ ਕੰਘਾ ਹੁੰਦਾ ਹੈ, ਉਹ ਜਿਹੜਾ ਹੁਣ ਤੇ ਨਹੀਂ ਸ਼ਾਇਦ ਮੈਂ ਦੇਖਿਆ ਕਦੀ, ਉਹਦੇ ਵਿੱਚ ਹੀ ਕੰਘਾ, ਉਹਦੇ 'ਚ ਹੀ ਕਿਰਪਾਨ, ਉਹਦੇ ਵਿੱਚ ਹੀ ਕੜਾ, ਉਹ ਛੋਟਾ ਜਿਹਾ ਉਹਦੇ ਵਿੱਚ ਹੀ। ਤੇ ਫਿਰ ਗੁਰੂ ਨੇ ਪੰਜ ਕਕਾਰ ਕਿਉਂ ਦਿੱਤੇ ਪਿਆਰਿਓ?